ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਨਵੀਂ ਰਿਕਰੂਟਮੈਂਟ ਦੇ ਨਾਲ, ਫਰੈਸ਼ ਰਿਕਰੂਟਮੈਂਟ ਦੇ ਨਾਲ। ਭਰਤੀ ਨਿਕਲੀ ਹੋਈ ਆ army public school Tarapur, Patiala, Sangrur road, ਠੀਕ ਹੈ। ਪੂਰੀ ਜਾਣਕਾਰੀ ਸ਼ੇਅਰ ਕਰਾਂਗੇ ਰਾਜੇ ਤੁਹਾਡੇ ਨਾਲ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਬਾਕੀ ਕੋਈ ਵੀ ਤੁਹਾਡਾ ਸਵਾਲ, ਕਮੈਂਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਰ ਸਕਦੇ ਹੋ, ਮੈਂ ਪੂਰੇ ਜਵਾਬ ਦੇਵਾਂਗਾ, ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗਾ। ਹੁਣ ਰਾਜੇ, ਵਾਕ ਇਨ ਇੰਟਰਵਿਊ ਨਿਕਲੀ ਹੋਈ ਹੈ, ਇੰਟਰਵਿਊ ਦੇ ਬੇਸ ਤੇ ਭਰਤੀ ਹੈਗੀ ਹੈ। ਹੈ ਕੀ ਜੀ, ਕੁਝ ਪੋਸਟਾਂ ਨੇ ਜਿਸ ਦੇ ਲਈ ਤੁਹਾਨੂੰ 11 ਜੁਲਾਈ ਨੂੰ ਜਿਹੜੀ ਆਰਮੀ ਸਕੂਲ ਪਟਿਆਲਾ ਵਿਖੇ 9:30 ਵਜੇ ਤੁਸੀਂ ਪਹੁੰਚਣਾ ਹੈ ਤੇ ਤੁਹਾਡੀ ਜਿਹੜੀ ਇੰਟਰਵਿਊ ਹੋਣੀ ਹੈਗੀ ਆ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਕਿ ਬਾਲ ਵਾਟਿਕਾ ਟੀਚਰ ਹੈ, ਐਡਹੋਕ ਬੇਸ, ਰੈਗੂਲਰ ਨਹੀਂ ਹੈ, ਸਿਰਫ ਐਡਹੋਕ ਬੇਸ ਹੈ, ਠੀਕ ਹੈ ਜੀ। ਹੁਣ ਟੈਨਰ ਦੇਖਦੇ ਕਿੰਨਾ ਮੈਂਸ਼ਨ ਕੀਤਾ ਇਸ ਵਿੱਚ ਇਹਨਾਂ ਨੇ। ਕੁਆਲੀਫਿਕੇਸ਼ਨ ਤੁਹਾਡੀ ਕੀ ਹੈਗੀ ਹੈ ਜੀ? Regulation which include the following: senior secondary class plus 2 ਜਾਂ ਇਹਦੇ ਬਰਾਬਰ ਪੜ੍ਹੀ ਹੋਣੀ ਚਾਹੀਦੀ ਹੈ, ਕਿਸੇ ਵੀ ਬੋਰਡ ਤੋਂ ਮਾਨਤਾ ਪ੍ਰਾਪਤ, 50% ਮਾਰਕਸ ਨਾਲ। Diploma in nursery teacher education, NTE the diploma ਹੋਣਾ ਚਾਹੀਦਾ ਹੈ ਜਾਂ ਪ੍ਰੀ ਸਕੂਲ ਐਜੂਕੇਸ਼ਨ ਦਾ ਹੋਣਾ ਚਾਹੀਦਾ ਜਾਂ early childhood education program DECED of duration not less than 2 year, ਜਾਂ ਤੁਹਾਡੇ ਕੋਲ ਔਰ ਬੀਐਡ ਹੋਣੀ ਚਾਹੀਦੀ ਹੈ nursery from NCTE organisation institute, recognized institute। ਮਤਲਬ ਇਹਨਾਂ ਦੇ ਵਿੱਚੋਂ ਤੁਹਾਡੇ ਕੋਲ ਇੱਕ ਤੇ 10ਵੀਂ ਤੁਹਾਡੇ ਕੋਲ ਪਲੱਸ 2 ਸੋਰੀ ਚਾਹੀਦੀ ਚਾਹੀਦੀ ਆ, ਪਲੱਸ ਸੈਕਿੰਡ ਆਪਸ਼ਨ ਦੇ ਵਿੱਚੋਂ ਤੁਹਾਡੇ ਕੋਲ ਕੋਈ ਵੀ ਇੱਕ ਡਿਪਲੋਮਾ ਹੋਏਗਾ 2 ਸਾਲ ਦਾ ਤੇ ਜਾਂ ਬੀਐਡ ਤੁਹਾਡੇ ਕੋਲ ਹੋਏਗੀ ਨਰਸਰੀ ਫਰੋਮ NCTE recognised, ਤਾਂ ਉਹ ਤੁਹਾਡੀ ਚੱਲੇਗੀ ਬਾਲ ਵਾਟਿਕਾ ਦੇ ਲਈ। ਕੰਪਿਊਟਰ ਟੀਚਰ ਹੈਗਾ ਆ, ਉਹ ਵੀ ਤੁਹਾਡਾ ਐਡਹੋਕ ਬੇਸ ਹੀ ਹੈਗਾ ਆ। ਹੁਣ BCA ਚਾਹੀਦੀ ਤੁਹਾਡੇ ਕੋਲ ਜਾਂ ਗ੍ਰੈਜੂਏਸ਼ਨ ਇਨ ਕੰਪਿਊਟਰ ਸਾਇੰਸ ਜਾਂ BE BTech computer science ਵਿੱਚ IT with ਐਗਰੀਗੇਸ਼ਨ 50% ਮਾਰਕਸ ਚਾਹੀਦੇ ਨੇ ਤੁਹਾਡੇ ਕੋਲ 3 ਸਾਲ ਦੇ ਡਿਪਲੋਮੇ ਲਈ, ਜਾਂ ਬੀਐਡ ਚਾਹੀਦੀ ਹੈਗੀ ਆ ਆਪਣੇ। Candidate with AI qualification will be preferred. AI qualification ਵਾਲੇ ਜਿਹੜੇ ਕੈਂਡੀਡੇਟ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਹੁਣ ਡਾਂਸ ਟੀਚਰ ਚਾਹੀਦਾ ਪਾਰਟ ਟਾਈਮ, ਇਹ ਐਡਹੋਕ ਨਹੀਂ, ਪਾਰਟ ਟਾਈਮ ਆ ਤੁਹਾਡਾ, ਸਿਰਫ ਇੱਕ ਜਾਂ ਦੋ ਲੈਕਚਰ ਜਿਵੇਂ ਤੁਹਾਨੂੰ ਪਾਰਟ ਟਾਈਮ ਲਈ ਬੁਲਾਇਆ ਜਾਏਗਾ। 10ਵੀਂ ਕੀਤੀ ਹੋਣੀ ਚਾਹੀਦੀ ਤੁਸੀਂ, 2 ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਕਿਸੇ ਵੀ ਰੈਕੋਗਨਾਈਜ਼ਡ ਬੈਲੇ ਟਰੂਪ ਦਾ, ਓਕੇ ਜੀ, ਪਰਫਾਰਮਿੰਗ ਦਾ ਆਰਟਿਸਟ ਦਾ, ਤੇ 2 ਸਾਲ ਐਕਸਪੀਰੀਅੰਸ ਤੁਹਾਡੇ ਕੋਲ ਡਾਂਸ ਵਰਕ ਦਾ ਹੋਣਾ ਚਾਹੀਦਾ। ਨੈਕਸਟ ਹੈਗਾ ਤੁਹਾਡਾ ਫੁੱਟਬਾਲ ਕੋਚ, BPEd ਤੇ MPEd ਤੁਹਾਡੇ ਕੋਲ 50% ਮਾਰਕਸ ਦੇ ਨਾਲ ਹੋਣਾ ਚਾਹੀਦਾ। NS qualified candidate will be preferred. Part time ਨੇ। ਫੈਂਸਿੰਗ ਕੋਚ ਵੀ ਪਾਰਟ ਟਾਈਮ ਨੇ, ਇਹਦੇ ਵਿੱਚ ਵੀ BEP, BPEd, MPEd 50% marks ਦੇ ਨਾਲ ਵਾਲੇ ਜਿਹੜੇ ਕੈਂਡੀਡੇਟ ਨੂੰ ਮੌਕਾ ਮਿਲੇਗਾ। ਕਹਿੰਦੇ ਓਨਲੀ ਸ਼ੋਰਟ ਲਿਸਟ ਤੇ ਐਲੀਜੀਬਲ ਕੈਂਡੀਡੇਟ ਨੇ ਜਿਹੜੇ, ਉਹੀ ਤੁਹਾਡੀ ਇੰਟਰਵਿਊ ਲਈ ਬੁਲਾਏ ਜਾਣਗੇ, ਠੀਕ ਹੈ ਜੀ। 40 ਸਾਲ ਤੋਂ ਉਮਰ ਤੁਹਾਡੀ ਜਿਹੜੀ ਘੱਟ ਹੋਣੀ ਚਾਹੀਦੀ ਆ ਤੇ 57 ਸਾਲ ਜਿਹੜੀ ਉਹ ਐਕਸਪੀਰੀਅੰਸ ਕੈਂਡੀਡੇਟ ਦੀ ਚੱਲੇਗੀ ਹੈਗੀ। ਮਿਨੀਮਮ ਜਿਹੜਾ ਤੁਹਾਡੇ ਕੋਲ ਐਕਸ ਸਰਵਿਸਮੈਨ ਵਾਲੇ ਮਿਨੀਮਮ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ in the last 10 year in CBSE recognized schools ਦੇ ਵਿੱਚ, ਓਕੇ। ਇੰਗਲਿਸ਼ ਦੀ ਫਲੂਐਂਸੀ ਹੋਣੀ ਚਾਹੀਦੀ ਹੈ। ਸੈਲਰੀ ਜਿਹੜੀ ਸਕੂਲ ਰੂਲਸ ਦੇ ਹਿਸਾਬ ਨਾਲ ਮਿਲੇਗੀ।
No application will be accepted via email. Email ਦੇ ਦੁਆਰਾ ਕੋਈ ਵੀ ਐਪਲੀਕੇਸ਼ਨ ਐਕਸੈਪਟ ਨਹੀਂ ਕੀਤੀ ਜਾਏਗੀ। Candidate should have download the application form and given on school website ਤੇ ਦਿੱਤਾ ਗਿਆ and submit duly completed form in all respects along with attested copies. ਦੇਖੋ ਭਾਈ, ਤੁਸੀਂ ਮੇਲ ਕਰ ਦਿਓ ਸਹਿ ਫਾਰਮ ਨਹੀਂ ਚੱਲਣਾ ਜੇ। ਤੁਸੀਂ ਫਾਰਮ ਫਿਲ ਕਰਨਾ ਆ, ਡਾਊਨਲੋਡ ਕਰਕੇ ਅਟੈਸਟਡ ਸਰਟੀਫਿਕੇਟਸ ਲਾਉਣੇ ਨੇ ਤੇ ਆਪਣੇ ਜਿਹੜਾ APS Patiala ਦੇ ਵਿੱਚ by hand on the day of interview ਤੁਸੀਂ ਲੈ ਕੇ ਆਣੇ ਆ। ਠੀਕ ਆ ਜੀ? ਪਹਿਲਾਂ ਮੇਲ ਕੀਤੇ ਨਹੀਂ ਚੱਲਣੇ। ਜਿੱਦਾਂ ਤੁਹਾਡੀ ਇੰਟਰਵਿਊ ਆ, ਉਹਦੇ ਨਾਲ ਆਪਣੇ ਡਾਕੂਮੈਂਟ ਬਾਈ ਹੈਂਡ ਜਿਹੜਾ ਤੁਸੀਂ ਲੈ ਕੇ ਜਾਓਗੇ। ਬਸ ਇਹੀ ਪ੍ਰੋਸੀਜਰ ਹੈ ਇਸ ਵਿੱਚ। ਬਾਕੀ ਰਾਜੇ, ਫਰੈਸ਼ ਜਾਣਕਾਰੀ ਆ, ਤੁਸੀਂ ਫਾਰਮ ਜ਼ਰੂਰ ਫਿਲ ਕਰੋ। ਜੇ ਤੁਸੀਂ ਆਪਣੇ ਆਰਮੀ ਸਕੂਲ ਵਿੱਚ ਲੱਗਣ ਦੇ ਚਾਹਵਾਨ ਹੋ ਜਾਂ ਤੁਹਾਡਾ ਕੋਈ ਦੋਸਤ, ਮਿੱਤਰ, ਭੈਣ ਭਰਾ ਤੁਹਾਡਾ ਹੈ ਕੋਈ ਫਰੈਂਡ ਸਰਕਲ ਵਿੱਚ, ਤਾਂ ਉਸ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਬਾਕੀ ਜਾਣਕਾਰੀ ਅੱਛੀ ਲੱਗੀ ਤਾਂ ਲਾਈਕ, ਸ਼ੇਅਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਚੈਨਲ ਤੁਹਾਨੂੰ ਪਤਾ ਡੇਲੀ ਬੇਸਿਸ ਤੇ ਤਿੰਨ ਤੋਂ ਚਾਰ ਪੰਜ ਵੀਡੀਓਜ਼ ਵੀ ਆ ਜਾਂਦੀਆਂ ਨੇ। ਕੋਈ ਵੀ ਨਵੀਂ ਰਿਕਰੂਟਮੈਂਟ ਆਉਂਦੀ ਆ, ਚਾਹੇ ਐਡਹੋਕ ਆ, ਕੱਚੇ ਪੱਕੇ, ਸੈਂਟਰ ਗੌਰਮੈਂਟ ਦੀ, ਪੰਜਾਬ ਸਰਕਾਰ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਰਿਕਰੂਟਮੈਂਟ ਆਉਂਦੀ ਆ, ਤਾਂ ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਆ। ਸੋ ਬਹੁਤ ਪਿਆਰ ਦਿੰਦੇ ਹੋ ਤੁਸੀਂ ਵੀਡੀਓ ਨੂੰ, ਬਹੁਤ ਵਧੀਆ ਲੱਗਦਾ। ਤੁਹਾਡੇ ਸਵਾਲ ਆਉਂਦੇ ਨੇ, ਮੈਂ ਜਵਾਬ ਦਿੰਦਾ, ਬਹੁਤ ਅੱਛਾ ਲੱਗਦਾ ਹੈ ਕਿ ਤੁਸੀਂ ਇੰਟਰਸਟਿਡ ਹੋ, ਦੇਖਦੇ ਹੋ। So thank you so much. ਇਵੇਂ ਹੀ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.